ਬਾਪੂ ਸਾਦਾ ਸਿੰਘ ਜੀ ਇਸੇ ਪਿੰਡ ਤੋਂ ਸਾਡੀ ਪਾਰਟੀ 'ਚ ਬਹੁਤ ਲੰਮਾ ਸਮਾਂ, ਮਤਲਬ ਡੈਥ ਤੱਕ ਉਹ ਸਾਡੇ ਨਾਲ ਰਹੇ ਨੇ। ਤੁਸੀਂ ਉਹਨਾਂ ਦੇ ਭਾਈਚਾਰੇ 'ਚੋਂ, ਜਾਣੂਆਂ 'ਚੋਂ ਹੋ ਸਾਰੇ ਤੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੀ ਪਾਰਟੀ ਦਾ ਬਣਨ ਦਾ ਕੀ ਕਾਰਨ ਸੀ ਤੇ ਬਣਨ ਤੋਂ ਬਾਅਦ ਅੱਜ ਤੱਕ ਅਸੀਂ ਜੋ ਕੌਮ ਲਈ ਤੇ ਜੋ ਪੰਜਾਬ ਲਈ ਜੋ ਅਸੀਂ ਕਰ ਸਕਦੇ ਸੀ, ਇੱਕ ਸਟੈਂਡ ਲੈਣਾ ਹੁੰਦਾ ਹੈ ਕਿਸੇ ਵੀ ਧਿਰ ਨੇ, ਉਹ ਅਸੀਂ ਬਾਖੂਬੀ ਤੁਹਾਡੇ ਸਾਹਮਣੇ ਨਿਭਾਇਆ ਹੈ। ਜਿਵੇਂ ਹਰਦੀਪ ਸਿੰਘ ਨੇ ਦੱਸਿਆ, ਮੈਂ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸਾਡੇ ਚੋਂ ਬਹੁਤੇ ਮੇਰੀ ਉਮਰ ਵਾਲੇ ਜਿਹੜੇ ਬੈਠੇ ਹੋ, ਆਪਾਂ ਨੇ ਸਾਰੇ ਇਸ ਜ਼ਮਾਨੇ ਦੇਖ ਲਏ ਨੇ। ਉਹ ਵੀ ਜ਼ਮਾਨਾ ਸੀ ਜਦੋਂ ਪਰਚੀਆਂ ਤੇ ਵੋਟਾਂ ਪੈਂਦੀਆਂ ਸੀ। ਉਦੋਂ ਪ੍ਰਚਾਰ ਦਾ ਕੋਈ ਬਹੁਤ ਵੱਡਾ ਸਾਧਨ ਸਾਡੇ ਕੋਲ ਨਹੀਂ ਸੀ। ਹਾਂ, ਸਪੀਕਰਾਂ ਸਪੀਕਰ ਲਾ ਕੇ ਗੱਡੀਆਂ ਤੇ ਜ਼ਰੂਰ ਪਿੰਡਾਂ ਸ਼ਹਿਰਾਂ ਦੇ ਵਿੱਚ ਗੇੜੇ ਵੱਜਦੇ ਸੀ। ਉਹ ਤੋਂ ਬਾਅਦ ਜਿੰਨਾ ਕੁ ਲੀਡਰ ਕਿਸੇ ਪਿੰਡ ਸ਼ਹਿਰ ਦੇ ਵਿੱਚ ਆ ਸਕਦਾ ਸੀ, ਉਹ ਆਉਂਦਾ ਸੀ। ਪਰ ਅੱਜ ਪਿਛਲੇ ਦਸ ਕੁ ਸਾਲ ਤੋਂ ਜਿਹੜਾ ਸੋਸ਼ਲ ਮੀਡੀਆ ਸਾਰੀ ਦੁਨੀਆ ਦੇ ਵਿੱਚ ਫੈਲਿਆ ਤੇ ਨਵੀਂ ਟੈਕਨੀਕ ਆਈ ਹੈ, ਉਹ ਹੁਣ ਪ੍ਰਚਾਰ ਵਿੱਚ ਵੀ ਆ ਗਈ ਹੈ। ਇਹਨਾਂ ਵੋਟਾਂ 'ਚ ਵੀ ਤੇ ਇਸ ਤੋਂ ਪਹਿਲਾਂ ਵੀ ਅਸੀਂ ਘਰੇ ਬੈਠੇ ਸਾਰੀਆਂ ਘਟਨਾਵਾਂ ਦੇਖ ਰਹੇ ਹਾਂ ਕਿ ਕਿਹੜੀ ਪਾਰਟੀ ਦਾ ਕੀ ਸਟੈਂਡ ਹੈ, ਕੱਲ੍ਹ ਉਹ ਕਿਹੜੀ ਪਾਰਟੀ ਸੀ, ਇੱਕ ਘੰਟਾ ਉਹ ਪਹਿਲਾਂ ਉਹ ਕਿਹੜੀ ਪਾਰਟੀ ਸੀ ਤੇ ਅੱਜ ਘੰਟੇ ਬਾਅਦ ਉਹ ਕਿਹੜੇ ਨਵੇਂ ਲੀਡਰ ਦੇ ਨਾਲ ਬੈਠਾ ਹੈ। ਇਹ ਅਸੀਂ ਸਾਰੇ ਆਪਣੇ ਘਰੇ ਬੈਠੇ ਦੇਖ ਸਕਦੇ ਹਾਂ। ਇਹ ਸੁਵਿਧਾ ਜਿਹੜੀ ਹੈ ਉਹ ਅੱਜ ਦੇ ਪ੍ਰਚਾਰ ਦੇ ਵਿੱਚ ਹੈ। ਮੈਂ ਆਪਣੀ ਗੱਲ ਇੱਕ ਕੜੀ ਦੇ ਰੂਪ 'ਚ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਉੱਨੀ ਸੌ ਅਠੱਤਰ ਤੋਂ ਲੈ ਕਰਕੇ ਅੱਜ ਤੱਕ ਜੋ ਪੰਜਾਬ ਦੇ ਨਾਲ ਵਾਪਰਿਆ, ਜੋ ਸਿੱਖ ਕੌਮ ਦੇ ਨਾਲ ਵਾਪਰਿਆ, ਅੱਜ ਜੇ ਉਸ ਨੂੰ ਆਪਾਂ ਠੱਲ ਪਾਉਣੀ ਚਾਹੁੰਦੇ ਹਾਂ ਤਾਂ ਇੱਕੋ ਧਿਰ ਰਹਿੰਦੀ ਆ ਹੁਣ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਘੱਟੋ ਘੱਟ ਬਾਕੀ ਪਾਰਟੀਆਂ ਵਾਂਗ ਨਾ ਤਾਂ ਸਟੈਂਡ ਬਦਲਦੀ ਹੈ ਰੋਜ਼, ਨਾ ਨਸ਼ਿਆਂ ਦਾ ਵਰਤਾਰਾ ਕਰਕੇ ਵੋਟਾਂ ਲੈਣ ਦੀ ਕਦੇ ਵੀ ਕੋਸ਼ਿਸ਼ ਕੀਤੀ ਹੈ, ਨਾ ਕਰਪਸ਼ਨ ਦੇ ਵਿੱਚ, ਰੇਤਾ ਬਜਰੀ ਦੇ ਵਿੱਚ, ਸ਼ਰਾਬ ਦੇ ਠੇਕਿਆਂ ਦੇ ਵਿੱਚ ਕਦੇ ਅਸੀਂ ਕਿਸੇ ਧਿਰ ਦੇ ਨਾਲ ਸਾਂਝ ਨਹੀਂ ਪਾਈ। ਇਹ ਇੱਕ ਰਿਕਾਰਡ ਬਣ ਗਿਆ ਹੈ ਕਿ ਇਸ ਯੁੱਗ ਦੇ ਵਿੱਚ ਵੀ, ਜਿਹੜਾ ਯੁੱਗ ਜਿਹੜਾ ਹੈ ਪੈਸੇ ਦਾ ਯੁੱਗ ਕਰਕੇ ਜਾਣਿਆ ਜਾਂਦਾ ਹੈ, ਉਸ ਯੁੱਗ ਦੇ ਵਿੱਚ ਵੀ ਸਾਡੇ ਤੋਂ ਉਲਟ ਵਿਚਾਰ ਵਾਲੀਆਂ ਪਾਰਟੀਆਂ, ਚਾਰੇ ਪਾਰਟੀਆਂ ਦੇ ਨਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਜੋ ਅੱਜ ਮੇਰੇ ਉਲਟ ਖੜੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬਾਦਲ ਦਲ ਹੈ, ਚਾਹੇ ਉਹ ਭਾਜਪਾ ਹੈ ਤੇ ਚਾਹੇ ਅੱਜ ਆਉਣ ਵਾਲੀ ਉਹ ਆਪ ਹੈ। ਉਹਨਾਂ ਸਾਰਿਆਂ ਨੇ ਹੀ ਇੱਕ ਗੱਲ ਦੇ ਉੱਤੇ, ਬੇਸ਼ੱਕ ਤੁਸੀਂ ਇਹਨਾਂ ਚੋਂ ਕਿਸੇ ਇੱਕ ਦੇ ਮੈਂਬਰ ਨੂੰ, ਦੋਵਾਂ ਦੇ ਮੈਂਬਰਾਂ ਨੂੰ ਜਾਂ ਚਾਰਾਂ ਦੇ ਮੈਂਬਰਾਂ ਨੂੰ ਪੁੱਛ ਕੇ ਦੇਖੋ, ਆਪਣੇ ਤੌਰ ਤੇ ਪੁੱਛ ਕੇ ਦੇਖੋ ਵੀ ਯਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਨਸ਼ਾ ਵੰਡਦੀ ਹੈ, ਪੁੱਛ ਲਓ ਤਾਂ ਤੁਹਾਨੂੰ ਜਵਾਬ, ਮੈਂ ਸ਼ੋਰਲੀ ਕਹਿਣਾ ਕਿ ਤੁਹਾਨੂੰ ਜਵਾਬ ਮਿਲੇਗਾ, ਨਹੀਂ ਯਾਰ ਉਹ ਨਸ਼ਾ ਨਹੀਂ ਵੰਡਦੇ। ਜੇ ਉਹ ਕਹਿ ਵੀ ਦੇਣ, ਕਿਹੜਾ ਪਿੰਡ ਹੈ ਪੰਜਾਬ ਦਾ, ਕਿਹੜਾ ਸ਼ਹਿਰ ਹੈ ਜਿਹੜਾ ਇਹ ਨਹੀਂ ਜਾਣਦਾ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਹੈ ਉਹ ਨਸ਼ਾ ਵੰਡ ਕੇ ਵੋਟਾਂ ਨਹੀਂ ਲੈਂਦੀ, ਉਹ ਪੈਸੇ ਵੰਡ ਕੇ ਵੋਟਾਂ ਨਹੀਂ ਲੈਂਦੀ। ਪੈਸੇ ਕੋਈ ਬੰਦਾ ਆਪਣੇ ਜੇਬ ਚੋਂ ਕੱਢ ਕੇ ਨਹੀਂ ਵੰਡਦਾ। ਇਹ ਮੈਂ ਤੁਹਾਨੂੰ ਭਰਾਵਾਂ ਨੂੰ ਇਹ ਬੇਨਤੀ ਰੂਪ ਚ ਦੱਸਦਾ ਕਿ ਹਰ ਇੱਕ ਠੇਕੇਦਾਰ, ਚਾਹੇ ਉਹ ਨਸ਼ੇ ਦਾ ਠੇਕੇਦਾਰ ਹੋਵੇ, ਚਾਹੇ ਉਹ ਚਿੱਟੇ ਦਾ ਸੁਦਾਗਰ ਹੋਵੇ, ਚਾਹੇ ਉਹ ਸ਼ਰਾਬ ਦਾ ਠੇਕੇਦਾਰ ਹੋਵੇ, ਚਾਹੇ ਉਹ ਰੇਤਾ ਬਜਰੀ ਦਾ ਠੇਕੇਦਾਰ ਹੋਵੇ ਤੇ ਚਾਹੇ ਉਹ ਕਰਪਸ਼ਨ ਕਰਨਾ ਚਾਹੁੰਦਾ ਹੋਵੇ, ਉਹ ਹਰ ਇੱਕ ਪਾਰਟੀ ਕੋਲ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇ ਵੋਟਾਂ ਤੋਂ ਬਾਅਦ ਸਾਨੂੰ ਤੁਸੀਂ ਖੁੱਲ੍ਹ ਦੋਗੇ, ਅੱਜ ਤੁਹਾਨੂੰ ਅਸੀਂ ਨਸ਼ਾ ਵੀ ਦਿੰਨੇ ਆ, ਵਰਤਾਓ ਤੇ ਵੋਟਾਂ ਪਵਾਓ, ਤੇ ਅੱਜ ਤੁਹਾਨੂੰ ਅਸੀਂ ਨੋਟ ਵੀ ਦਿੰਨੇ ਆ, ਪਰ ਵਾਅਦਾ ਕਰੋ ਸਾਡੇ ਨਾਲ ਕਿ ਵੋਟਾਂ 'ਚ ਜਿੱਤਣ ਤੋਂ ਬਾਅਦ ਤੁਸੀਂ ਸਾਨੂੰ ਖੁੱਲ੍ਹ ਦਿਓਗੇ ਜਿਵੇਂ ਦੂਜੀਆਂ ਪਾਰਟੀਆਂ ਦਿੰਦੀਆਂ ਨੇ। ਉਹ ਚੀਜ਼ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਦੇ ਸਵੀਕਾਰ ਨਹੀਂ ਕੀਤੀ, ਉਹਦੀ ਪਾਰਟੀ ਨੇ ਸਵੀਕਾਰ ਨਹੀਂ ਕੀਤੀ। ਪਰ ਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਰਹੀ ਹੈ, ਗਰੀਬ ਹੋਣ ਦੇ ਬਾਵਜੂਦ ਅਸੀਂ ਨਾ ਵਿਕੇ ਹਾਂ, ਨਾ ਝੁਕੇ ਹਾਂ ਤੇ ਨਾ ਘਰੇ ਬੈਠੇ ਹਾਂ। ਜਿਹਾ ਜੇ ਹਾਂ ਆਪਣਾ ਵਿਚਾਰ ਲੈ ਕੇ ਪਿਛਲੇ ਚਾਲੀ ਸਾਲ ਤੋਂ ਲੋਕਾਂ ਦੇ ਵਿੱਚ ਆਉਂਦੇ ਹਾਂ। ਜਦੋਂ ਅਸੀਂ ਹੈ ਹੀ ਪੰਜਾਬ ਦੇ, ਪੰਜਾਬ ਵਾਸਤੇ ਹਾਂ, ਹੈ ਹੀ ਕੌਮ ਦੇ ਹਾਂ, ਕੌਮ ਵਾਸਤੇ ਸੰਘਰਸ਼ ਕਰ ਰਹੇ ਹਾਂ, ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਜਿਹੜਾ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਬੀੜਾ ਚੁੱਕਿਆ ਸੀ ਕਿ ਪੰਜਾਬ ਨੂੰ ਗੁਲਾਮੀ ਤੋਂ ਬਚਾਉਣ ਵਾਸਤੇ, ਪੰਜਾਬ ਨੂੰ ਪਤਿਤ ਪੁਣੇ ਤੋਂ ਬਚਾਉਣ ਵਾਸਤੇ ਜੇਕਰ ਇੱਕ ਵੱਡੀ ਧਿਰ ਸਿਆਸੀ ਤੌਰ ਤੇ ਆਪਣੀ ਖੜ੍ਹੀ ਨਾ ਕੀਤੀ ਤਾਂ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਹੋਊਗਾ। ਕੇਵਲ ਪਾਰਟੀਆਂ ਹੋਣਗੀਆਂ ਜੋ ਦਿੱਲੀ ਨਾਲ ਚੱਲਣਗੀਆਂ, ਜਿਵੇਂ ਦਿੱਲੀ ਕਹੂਗੀ ਉੱਦਾਂ ਉਹ ਕਰੀ ਜਾਣਗੀਆਂ। ਇਹ ਵਰਤਾਰਾ ਆਪਾਂ ਸਾਰਿਆਂ ਨੇ, ਜਿਹੜੀ ਮੇਰੀ ਉਮਰ ਵਾਲੇ ਹੋ, ਅੱਖਾਂ ਨਾਲ ਦੇਖਿਆ ਹੈ। ਅਠੱਤਰ ਦਾ ਉਹ ਸਾਕਾ ਯਾਦ ਕਰੋ, ਤੁਸੀਂ ਸਿੱਖ ਬੈਠੇ ਹੋ ਸਾਰੇ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਿਸਾਖੀ ਵਾਲੇ ਦਿਨ ਉੱਨੀ ਸੌ ਅਠੱਤਰ ਚ ਕੀ ਹੋਇਆ ਸੀ? ਜੇ ਕਿਸੇ ਨੂੰ ਨਹੀਂ ਯਾਦ, ਇਹ ਮਾੜੀ ਗੱਲ ਹੈ। ਅਠੱਤਰ ਦੇ ਵਿੱਚ ਸਾਡੇ ਸਿੱਖ ਗੋਲੀਆਂ ਮਾਰ ਕੇ ਚਿੱਟੇ ਦਿਨ ਮਾਰਤੇ ਗਏ ਸੀ, ਸ਼ਹੀਦ ਕਰ ਦਿੱਤੇ ਗਏ ਸੀ। ਤੇਰਾਂ ਸਿੱਖ ਸ਼ਹੀਦ, ਹਾਂ ਪਤਾ ਹੈ ਨਾ, ਮੈਂ ਤਾਂ ਕਹਿੰਦਾ ਵੀ ਪਤਾ ਹੋਣਾ ਸਾਡੇ ਲਈ ਲਾਜ਼ਮੀ ਹੈ ਸਿੱਖਾਂ ਲਈ। ਤੇਰਾਂ ਸਿੱਖ ਤਾਂ ਸੜਕ ਤੇ ਪਏ ਸੀ ਤੇ ਚਾਲੀ ਸਿੱਖ ਫੱਟੜ ਹੋਏ ਹਸਪਤਾਲਾਂ 'ਚ ਪਏ ਸੀ। ਤੇ ਪੰਜਾਬ ਦਾ ਚੀਫ ਮਿਨਿਸਟਰ ਕੌਣ ਸੀ? ਆਪਣਾ ਸਵਾਲ ਇਹ ਆਉਂਦਾ ਹੈ ਕਿ ਸਰਕਾਰ ਕਿਹਦੀ ਸੀ? ਸਰਕਾਰ ਸੀ ਪ੍ਰਕਾਸ਼ ਸਿੰਘ ਬਾਦਲ ਦੀ। ਪਰ ਉਹਨਾਂ ਤੇਰਾਂ ਸਿੱਖਾਂ ਨੂੰ ਕੌਣ ਸ਼ਹੀਦ ਕਰ ਗਿਆ, ਇਹ ਅੱਜ ਤੱਕ ਨਹੀਂ ਪਤਾ। ਕਿਉਂ? ਕਿਉਂਕਿ ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਕਦੇ ਕੈਦ ਹੀ ਨਹੀਂ ਹੋਈ ਹੈ, ਕਦੇ ਸਜ਼ਾ ਹੀ ਨਹੀਂ ਹੋਈ ਹੈ, ਸਾਰੇ ਬਾ ਇੱਜ਼ਤ ਬਰੀ ਹੋਏ ਨੇ। ਤਾਂ ਫਿਰ ਉਹਨਾਂ ਤੇਰਾਂ ਨੂੰ ਕੌਣ ਸ਼ਹੀਦ ਕਰ ਗਿਆ? ਇਹ ਅੱਜ ਵੀ ਸਿੱਖਾਂ ਦੇ ਪੱਲੇ ਦੇ ਮਾਮਲੇ 'ਚ ਕੁਝ ਨਹੀਂ ਹੈ। ਗੱਲ ਸੰਤਾਲੀ ਸਾਲ ਪੁਰਾਣੀ ਹੈ। ਮੈਂ ਵੀ ਉਸ ਸਮਿਆਂ ਦਾ, ਤੁਹਾਡੇ ਚੋਂ ਵੀ ਬਹੁਤੇ ਉਸ ਸਮਿਆਂ ਦੇ ਨੇ। ਆਹ ਜਿਹੜਾ ਦਰਦ ਹੈ ਲੈ ਕੇ ਸੰਤ ਜਰਨੈਲ ਸਿੰਘ ਧਰਮਯੁੱਧ ਮੋਰਚੇ 'ਚ ਬਾਕੀਆਂ ਨਾਲ ਮਿਲ ਕੇ ਚੱਲਿਆ। ਆਖਰ ਉਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰਾਇਆ। ਉਹ ਕਹਿੰਦੇ ਇਹ ਤਾਂ ਟਸ ਤੋਂ ਮਸ ਨਹੀਂ ਹੁੰਦਾ। ਪੋਲੀਟੀਕਲ ਬੰਦੇ ਕਹਿੰਦੇ ਜੋ ਤੁਹਾਨੂੰ ਦਿੰਦੇ ਨੇ ਲਓ। ਉਹ ਕਹਿੰਦੇ ਜਿਹੜੀ ਅਰਦਾਸ ਕੀਤੀ ਸੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਕਿ ਅਨੰਦਪੁਰ ਦੇ ਮਤੇ ਤੋਂ ਹੇਠਾਂ ਕੁਝ ਲੈਣਾ ਨਹੀਂ ਹੈ, ਉਸ ਅਰਦਾਸ ਦਾ ਫਿਰ ਕੀ ਬਣੂਗਾ?
ਉਹ ਅਠਾਰਾਂ ਮੰਗਾਂ ਜਿਹੜੀਆਂ ਅਨੰਦਪੁਰ ਦੇ ਮੱਤੇ ਦੀ ਸੀ, ਉਹ ਅੱਜ ਵੀ ਪੰਜਾਬ ਨੂੰ ਚਾਹੀਦੀਆਂ ਨੇ। ਉਸ ਤੋਂ ਬਾਅਦ ਤੁਹਾਡਾ ਦਰਬਾਰ ਸਾਹਿਬ ਢਾਇਆ ਗਿਆ, ਅਕਾਲ ਤਖਤ ਸਾਹਿਬ, ਤੁਹਾਡਾ ਸੰਤ ਤੇ ਹੋਰ ਬੱਚਿਆਂ ਤੱਕ ਸ਼ਹੀਦ ਕੀਤੇ ਗਏ। ਉਹ ਨਵੀਂ ਮੰਗ ਹੋ ਗਈ ਸਾਡੀ। ਜਿਹੜੀਆਂ ਮੰਗਾਂ ਲੈ ਕੇ ਧਰਮ ਯੁੱਧ ਮੋਰਚਾ ਲੱਗਿਆ ਸੀ ਉਹ ਤਾਂ ਹੈ ਹੀ ਸੀ, ਉਹਦੇ ਵਿੱਚ ਆਹ ਮੰਗ ਹੋਰ ਆ ਗਈ। ਕੇਵਲ ਇੱਕ ਮੰਗ ਨਹੀਂ ਆਈ। ਉਹ ਤੋਂ ਬਾਅਦ ਸਾਡੇ ਫੇਕ ਐਨਕਾਊਂਟਰ ਹੋਏ, ਸਾਡੇ ਝੂਠੇ ਪੁਲਿਸ ਮੁਕਾਬਲੇ ਹੋਏ, ਦਸ ਸਾਲ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਜਦੋਂ ਜਸਵੰਤ ਸਿੰਘ ਖਾਲੜੇ ਨੇ ਉਹਨਾਂ ਦਸ ਸਾਲਾਂ ਦਾ ਹਿਸਾਬ ਪੁਲਿਸ ਤੋਂ, ਸਰਕਾਰ ਤੋਂ ਲੈਣਾ ਚਾਹਿਆ ਤਾਂ ਕੇ ਪੀ ਐਸ ਗਿੱਲ ਨੇ ਕਿਹਾ, ਤੂੰ ਕਹਿੰਦਾ ਕਿ ਪੱਚੀ ਹਜ਼ਾਰ ਤੁਸੀਂ ਨੌਜਵਾਨ ਜਿਹੜੇ ਸ਼ਹੀਦ ਕਰਤੇ ਨੇ, ਉਹਨਾਂ ਦੀ ਮੇਰੇ ਕੋਲ ਲਿਸਟ ਹੈ, ਉਹਨਾਂ ਦੇ ਮਾਂ-ਬਾਪਾਂ ਨੂੰ ਪਤਾ ਵੀ ਨਹੀਂ ਹੈ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਤੁਸੀਂ ਕਹਿੰਦੇ ਹੋ ਕਿ ਉਹ ਅਣਪਛਾਤੀਆਂ ਲਾਸ਼ਾਂ ਨੇ। ਇਹ ਉਸ ਟਾਈਮ ਦੀਆਂ ਅਖਬਾਰਾਂ 'ਚ ਰੋਜ਼ ਖਬਰਾਂ ਆਉਂਦੀਆਂ ਸੀ। ਤਾਂ ਉਹਨੇ ਕਿਹਾ ਇਹ ਅਣਪਛਾਤੀਆਂ ਨਹੀਂ, ਇਹਨਾਂ ਦੇ ਮਾਂ ਬਾਪ, ਭਰਾ, ਭੈਣਾਂ, ਮਿਸਿਸ, ਭੂਆ ਸਾਰੇ ਜਿਉਂਦੇ ਨੇ। ਤੇ ਉਹਨੇ ਲਿਸਟ ਤਿਆਰ ਕਰ ਲਈ। ਤਾਂ ਕੇ ਪੀ ਐਸ ਗਿੱਲ ਨੇ ਬੇਅੰਤ ਸਿੰਘ ਦੇ ਸ਼ਹਿ ਤੇ ਇਹ ਗੱਲ ਕਹੀ ਕਿ ਕੋਈ ਨਹੀਂ ਖਾਲੜਾ, ਜਾਂ ਤਾਂ ਚੁੱਪ ਕਰ ਜਾ, ਨਹੀਂ ਤਾਂ ਫਿਰ ਗਿਣਤੀ ਪੱਚੀ ਹਜ਼ਾਰ ਇੱਕ ਹੋ ਜਾਊਗੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਹੋਈ, ਖਾਲੜਾ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਉਸ ਤੋਂ ਅਗਲੀ ਸਵੇਰ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਧੋ ਰਹੇ ਸੀ, ਵਕੀਲ ਸੀ, ਕੈਨੇਡਾ ਗਏ, ਸਾਰੀਆਂ ਗੱਲਾਂ ਦੱਸੀਆਂ ਕਿ ਪੰਜਾਬ 'ਚ ਕੀ ਹੋ ਰਿਹਾ ਹੈ। ਕੈਨੇਡਾ ਦੀ ਸੰਗਤ ਨੇ ਬੇਨਤੀ ਕੀਤੀ ਕਿ ਤੁਸੀਂ ਇੰਡੀਆ ਨਾ ਜਾਓ, ਜਿਹਾ ਜੇ ਕੰਮ ਤੁਸੀਂ ਕਰ ਰਹੇ ਹੋ ਉਹ ਤੁਹਾਨੂੰ ਛੱਡਣਗੇ ਨਹੀਂ। ਪਰ ਉਹ ਕਹਿੰਦੇ ਜੇ ਮੈਂ ਨਾ ਜਾਵਾਂ ਫਿਰ ਮੇਰੇ ਕੰਮ ਦਾ ਕੀ ਬਣੂਗਾ, ਜਿਹੜਾ ਕੰਮ ਮੈਂ ਉੱਥੇ ਕਰ ਰਿਹਾ ਜਾਂ ਜਾ ਕੇ ਕਰਨਾ ਹੈ। ਉਹ ਸ਼ਹੀਦ ਹੋਣ ਦੀ ਗੱਲ ਕੈਨੇਡਾ ਵਿੱਚ ਕਹਿ ਕੇ ਇੰਡੀਆ ਆਇਆ, ਉਹ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਸ਼ਹੀਦ ਤਾਂ ਕੀਤਾ ਕਾਂਗਰਸੀਆਂ ਨੇ, ਪਰ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਦੀ ਬਾਦਲ ਦੀ ਸਰਕਾਰ ਫਿਰ ਪੰਜਾਬ ਦੇ ਲੋਕਾਂ ਨੇ ਤਿੰਨ ਵਾਰ ਬਣਾਈ। ਸਤਾਨਵੇਂ 'ਚ ਬਣਾਈ, ਉਹ ਸ਼ਹੀਦ ਕੀਤੇ ਪਚਾਨਵੇਂ 'ਚ, ਸਤਾਨਵੇਂ 'ਚ ਸਰਕਾਰ ਬਣਾਈ, ਦੋ ਹਜ਼ਾਰ ਸੱਤ 'ਚ ਸਰਕਾਰ ਬਣਾਈ, ਦੋ ਹਜ਼ਾਰ ਬਾਰਾਂ ਸਰਕਾਰ ਬਣਾਈ, ਪਰ ਖਾਲੜਾ ਸਾਹਿਬ ਦੇ ਕਾਤਲ ਉਹਨਾਂ ਨੇ ਨਹੀਂ ਲੱਭੇ। ਉਸ ਤੋਂ ਵੱਡੀ ਵੀ ਗੱਲ ਇੱਕ ਹੈ ਉਹਨਾਂ ਦਿਨਾਂ ਦੀ ਬਾਨਵੇਂ ਦੀ ਇੱਕ ਜਨਵਰੀ ਦੀ, ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸਰਕਾਰਾਂ ਨੇ ਭਾਈ ਕੌਂਕੇ ਦੇ ਕਾਤਲ ਅੱਜ ਤੱਕ ਨਹੀਂ ਲੱਭੇ। ਅੱਜ ਵੀ ਜੇ ਪੁਲਿਸ ਦਾ ਰਿਕਾਰਡ ਚੁੱਕੋਗੇ ਉੱਥੇ ਲਿਖਿਆ ਹੋਊਗਾ ਕਿ ਭਾਈ ਗੁਰਦੇਵ ਸਿੰਘ ਕੌਂਕੇ ਪੁਲਿਸ ਹਿਰਾਸਤ ਚੋਂ ਭੱਜ ਗਏ।
ਇਹ ਲਿਖਿਆ ਹੋਇਆ ਹੈ। ਇਸ ਝੂਠ ਨੂੰ ਕਿਸੇ ਸਰਕਾਰ ਨੇ ਸਪਸ਼ਟ ਨਹੀਂ ਕੀਤਾ। ਇੱਕ ਤਾਂ ਗੱਲ ਕੌਮ ਦੀ ਹੈ, ਅੱਗੇ ਪੰਦਰਾਂ ਆ ਗਿਆ, ਪੰਦਰਾਂ ਵਿੱਚ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਹਾਡੇ ਹੀ ਸਿੱਖਾਂ ਦੀ ਸਰਕਾਰ ਨੇ ਕੀਤੀ ਤੇ ਐਫ ਆਈ ਆਰ ਦਰਜ ਕਰਤੀ ਕਿ ਅਣਪਛਾਤੀ ਪੁਲਿਸ ਮਾਰ ਗਈ ਹੈ। ਨਵਾਂ ਸ਼ਬਦ ਦਿੱਤਾ ਸਾਨੂੰ ਪ੍ਰਕਾਸ਼ ਸਿੰਘ ਬਾਦਲ ਨੇ ਕਿ ਅਣਪਛਾਤੀ ਪੁਲਿਸ ਮਾਰ ਗਈ ਹੈ, ਜਿਹੜੇ ਬਹਿਬਲ ਕਲਾਂ ਪੰਦਰਾਂ ਦੇ ਵਿੱਚ ਹੋਏ ਨੇ। ਅਠੱਤਰ ਦੇ ਵਿੱਚ ਸ਼ਹੀਦ ਹੁੰਦੇ ਨੇ ਬੰਦੇ, ਤਾਂ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਪੰਦਰਾਂ ਦੇ ਵਿੱਚ ਸ਼ਹੀਦ ਹੁੰਦੇ ਨੇ, ਤਾਂ ਵੀ ਪ੍ਰਕਾਸ਼ ਸਿੰਘ ਬਾਦਲ ਹੈ। ਜਸਪਾਲ ਸਿੰਘ ਚੌੜ ਸਿੱਧਵਾਂ ਇੱਕ ਮੁਜ਼ਾਹਰਾ ਕਰ ਰਿਹਾ ਹੈ ਮੁੰਡਾ ਨੌਜਵਾਨ ਸਾਰਿਆਂ ਦੇ ਨਾਲ ਮਿਲ ਕੇ, ਉਹ ਸਾਹਮਣੇ ਗੋਲੀ ਮਾਰ ਕੇ ਮਾਰਤਾ ਹੈ, ਉਦੋਂ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਦਰਸ਼ਨ ਸਿੰਘ ਲੋਹਾਰਾ ਲੁਧਿਆਣੇ 'ਚ ਸਾਹਮਣੇ ਗੋਲੀ ਮਾਰ ਕੇ ਮਾਰਤਾ ਜਾਂਦਾ ਹੈ, ਉਦੋਂ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਤੇ ਹਰਮਿੰਦਰ ਸਿੰਘ ਡੱਬਵਾਲੀ ਜਦੋਂ ਮਾਰ ਦਿੱਤਾ ਜਾਂਦਾ ਹੈ, ਉਹ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਤੇ ਕਰਮਜੀਤ ਸਿੰਘ ਸੁਨਾਮ 'ਚ ਮਾਰ ਦਿੱਤਾ ਜਾਂਦਾ ਹੈ, ਉਦੋਂ ਵੀ ਮਤਲਬ ਕਿ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਇਹ ਹੁਣ ਸਾਨੂੰ ਸਾਰਿਆਂ ਨੂੰ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਕਾਹਦੇ ਲਈ ਸਰਕਾਰਾਂ ਚੁਣ ਰਹੇ ਹਾਂ, ਕਿਉਂ ਅਸੀਂ ਉਹਨਾਂ ਦੇ ਇੰਨੇ ਦੀਵਾਨੇ ਹੋ ਗਏ ਹਾਂ ਕਿ ਉਹਨਾਂ ਦੀਆਂ ਕੋਠੀਆਂ ਭਰੀ ਜਾਂਦੇ ਹਾਂ, ਕੋਠੀਆਂ ਭਰੀ ਜਾਂਦੇ ਹਾਂ। ਉਹ ਸਾਡਾ ਪੰਜਾਬ, ਸਾਡਾ ਸਾਡੀ ਕੌਮ, ਸਾਡਾ ਪੰਜਾਬ ਲੁੱਟੀ ਜਾ ਰਹੇ ਨੇ। ਪਾਣੀਆਂ ਦੀ ਪਰਵਾਹ ਕਿਹੜੀ ਸਰਕਾਰ ਨੇ ਕੀਤੀ ਹੈ? ਕੋਈ ਇੱਕ ਸਰਕਾਰ ਗਿਣਾਓ, ਬੇਸ਼ੱਕ ਮੈਂ ਬੈਠ ਜਾਊਂਗਾ, ਤੁਸੀਂ ਗਿਣਾਇਓ ਕਿ ਇੱਕ ਸਰਕਾਰ ਵੀ ਆਈ ਹੈ ਪਿਛਲੇ ਪੰਤਾਲੀ ਸਾਲ 'ਚ ਜਿਹਨੇ ਪਾਣੀਆਂ ਤੇ ਬਰਕਰਾਰ ਇੱਕ ਸਟੈਂਡ ਮਤਾ ਪਾਸ ਕਰਕੇ ਲਿਆ ਹੋਵੇ। ਸਰਬਸੰਮਤੀ ਦੇ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਪਾਸ ਕੀਤਾ, ਸਰਬਸੰਮਤੀ ਹੋਈ। ਬਾਦਲ ਹੁਣ ਵੀ ਬੈਠੇ ਸੀ ਹਾਊਸ ਦੇ ਵਿੱਚ, ਚੰਡੀਗੜ੍ਹ ਵਿਧਾਨ ਸਭਾ, ਤੇ ਬਾਦਲ ਵੀ ਬੈਠੇ ਸੀ, ਅਮਰਿੰਦਰ ਸਿੰਘ ਵੀ ਬੈਠੇ ਸੀ, ਕਾਂਗਰਸ ਵੀ ਬੈਠੀ ਸੀ, ਬਾਦਲ ਵੀ ਬੈਠੇ ਸੀ। ਮਤਾ ਕੀ ਪਾਸ ਹੋਇਆ? ਜਿਹੜਾ ਪਾਣੀ ਜਾ ਰਿਹਾ ਹੈ, ਇਹ ਵਿਧਾਨ ਸਭਾ ਦਾ ਮਤਾ ਹੈ ਪੰਜਾਬ ਦਾ ਦੋ ਹਜ਼ਾਰ ਤਿੰਨ ਦਾ, ਜਿਹੜਾ ਪਾਣੀ ਜਾ ਰਿਹਾ ਹੈ ਉਹ ਜਾਣ ਉਹ ਜਾਊਗਾ, ਅਸੀਂ ਹੋਰ ਪਾਣੀ ਨਹੀਂ ਦੇਣਾ। ਜਦ ਕਿ ਆਪਣੀ ਲੜਾਈ ਜਿਹੜੀ ਹੈ ਉਹ ਉੱਨੀ ਸੌ ਅਠੱਤਰ ਤੋਂ ਚਲੀ ਆਉਂਦੀ ਹੈ ਕਿ ਜਿਹੜਾ ਪਾਣੀ ਜਾ ਰਿਹਾ ਹੈ ਉਹ ਨਜਾਇਜ਼ ਹੈ। ਉਹਨਾਂ ਨੇ ਇੱਕ ਮਤੇ ਨਾਲ ਸਭ ਦੋਵਾਂ ਪਾਰਟੀਆਂ ਨੇ ਸਰਬਸੰਮਤੀ ਨਾਲ ਪਾਸ ਕਰਤਾ ਦੋ ਹਜ਼ਾਰ ਤਿੰਨ ਦੇ ਵਿੱਚ। ਉਸ ਤੋਂ ਬਾਅਦ ਜੋ ਕੁਝ ਵੀ ਹੋ ਰਿਹਾ ਹੈ, ਮੈਂ ਤੁਹਾਨੂੰ ਉਦਾਹਰਨ ਦਿੰਨਾ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੇ ਤਿੰਨ ਮੈਂਬਰ ਬੈਠਦੇ ਸੀ ਪਾਣੀਆਂ ਦੀ ਵੰਡ ਦੇ ਬੋਰਡ ਦੇ ਵਿੱਚ, ਜਿਹਦਾ ਨਾਂ ਹੈ B B M B, Bhakra Beas management board. ਉਹਦੇ ਵਿੱਚ ਪੰਜਾਬ ਦੇ ਤਿੰਨ ਮੈਂਬਰ ਬੈਠਦੇ ਸੀ ਜਿਹੜੇ ਵੰਡਦੇ ਸੀ ਕਿ ਪਾਣੀਆਂ ਦੀ ਵੰਡ ਜਿਹੜੀ ਹੈ ਉਹ ਕਿਹੜੀ ਕਿਹੜੀ ਕਿਵੇਂ ਕਿਵੇਂ ਕੀਤੀ ਜਾਵੇ। ਜਿਹੜੀ ਭਾਖੜਾ ਤੋਂ ਆਣੀ ਹੈ, ਰਣਜੀਤ ਸਾਗਰ ਡੈਮ ਤੋਂ ਆਣੀ ਹੈ, ਸਾਰਿਆਂ ਤੋਂ ਜਿਹੜਾ ਪਾਣੀ ਅੱਗੇ ਜਾਣਾ ਹੈ ਉਹ ਕਿੰਨਾ ਪੰਜਾਬ ਨੂੰ ਮਿਲੇਗਾ, ਕਿੰਨਾ ਹਰਿਆਣੇ ਨੂੰ, ਕਿੰਨਾ ਰਾਜਸਥਾਨ ਨੂੰ, ਕਿੰਨਾ ਦਿੱਲੀ ਨੂੰ। ਉਸ ਬੋਰਡ ਦੇ ਵਿੱਚ ਤਿੰਨ ਮੈਂਬਰ ਬੈਠਦੇ ਸੀ ਪੰਜਾਬ ਦੇ। ਦਸ ਸਾਲ ਬਾਅਦ ਉਹ ਹੋ ਗਏ ਦੋ ਮੈਂਬਰ।
ਉਸ ਤੋਂ ਦਸ ਸਾਲ ਬਾਅਦ ਉਹ ਹੋ ਗਿਆ ਇੱਕ ਮੈਂਬਰ। ਤੇ ਜਦੋਂ ਆਹ ਸਰਕਾਰ ਬਣੀ ਹੈ ਦੋ ਸਾਲ ਪਹਿਲਾਂ, ਜਿਹੜਾ ਤੁਹਾਡਾ ਪੰਜਾਬ ਦਾ ਇੱਕ ਮੈਂਬਰ ਰਹਿ ਗਿਆ ਸੀ, ਉਹ ਵੀ ਉਹਨਾਂ ਨੇ ਬਾਹਰ ਕਰਤਾ। ਅੱਜ ਪੰਜਾਬ ਦਾ ਇੱਕ ਵੀ ਮੈਂਬਰ ਉਸ ਬੋਰਡ ਦੇ ਵਿੱਚ ਨਹੀਂ ਬੈਠਦਾ ਜਿਹੜਾ ਬੋਰਡ ਪਾਣੀਆਂ ਦੀ ਵੰਡ ਕਰਦਾ ਹੈ, ਦਰਿਆਈ ਪਾਣੀਆਂ ਦੀ ਵੰਡ ਕਰਦਾ ਹੈ। ਕਿਸ ਤਰ੍ਹਾਂ ਪੰਜਾਬ ਦੀ ਖੇਤੀ ਹੋ ਜਾਊਗੀ? ਐਮਐਸਪੀ ਬਾਰੇ ਮੈਨੂੰ ਕੋਈ ਬਹੁਤੀ ਬੋਲਣ ਦੀ ਲੋੜ ਨਹੀਂ। ਤੁਸੀਂ ਪਹਿਲਾਂ ਦਿੱਲੀ ਗਏ ਹੋ, ਅਸੀਂ ਸਾਰੇ ਦਿੱਲੀ ਉਹਦੀ ਹਮਾਇਤ ਕੀਤੀ ਹੈ। ਉਹਨਾਂ ਨੇ ਉੱਥੋਂ ਵੀ ਖਾਲੀ ਹੱਥ ਮੋੜਤਾ, ਵਾਅਦਾ ਕਰਤਾ ਵੀ ਐਮਐਸਪੀ ਦਵਾਂਗੇ। ਸਵਾਮੀਨਾਥਨ ਨੂੰ ਤਾਂ ਭਾਰਤ ਰਤਨ ਦੇਤਾ ਆ ਹੁਣ ਮਹੀਨਾ ਦੋ ਮਹੀਨੇ ਪਹਿਲਾਂ, ਪਰ ਸਵਾਮੀਨਾਥਨ ਦੀ ਰਿਪੋਰਟ ਨਹੀਂ ਜਾਰੀ ਕੀਤੀ, ਲਾਗੂ ਕੀਤੀ, ਜਿਹੜਾ ਕਹਿ ਰਿਹਾ ਹੈ ਕਿ ਜਿਹੜਾ ਐਮਐਸਪੀ ਹੈ ਉਹ ਜ਼ਿਮੀਂਦਾਰ ਦਾ, ਕਿਸਾਨ ਦਾ ਇੱਕ ਕਾਨੂੰਨੀ ਹੱਕ ਹੈ। ਲਫ਼ਜ਼ ਮੈਂ ਵਰਤਿਆ ਕਾਨੂੰਨੀ ਹੱਕ। ਕਾਨੂੰਨ ਇਹ ਕਹਿੰਦਾ ਹੈ ਕਿ ਜਿੰਨੀ ਲਾਗਤ ਤੁਹਾਡੀ ਲੱਗਦੀ ਹੈ ਕਿਸੇ ਵੀ ਚੀਜ਼ ਤੇ, ਉਹਦੇ ਤੇ ਦਸ ਪਰਸੈਂਟ ਪ੍ਰੋਫਿਟ ਲਾ ਕੇ ਉਹਦੀ ਕੀਮਤ ਤੈਅ ਕੀਤੀ ਜਾਵੇ। ਤੁਸੀਂ ਸਵੇਰੇ ਬੈਠ ਜਾਓ, ਸ਼ਾਮੀ ਤੁਹਾਨੂੰ ਉਂਗਲਾਂ ਤੇ ਗਿਣਿਆ ਹੋਇਆ ਕਿ ਕਿੰਨਾ ਖਰਚਾ ਆਇਆ ਏਕੜ ਦਾ। ਚਾਹੇ ਤੁਸੀਂ ਕਣਕ ਬੀਜ ਲਓ, ਚਾਹੇ ਮੱਕੀ ਬੀਜ ਲਓ, ਚਾਹੇ ਹਰਾ ਚਾਰਾ ਬੀਜ ਲਓ ਤੇ ਚਾਹੇ ਜੀਰੀ ਬੀਜ ਲਓ, ਤੁਹਾਨੂੰ ਸਾਰਾ ਪਤਾ ਹੈ। ਉਹਦੇ ਵਿੱਚ ਦਸ ਪਰਸੈਂਟ ਤੁਹਾਡੀ ਮਿਹਨਤ ਜਿਹੜੀ ਹੈ ਉਹਦਾ ਪ੍ਰੋਫਿਟ ਜੋੜੋ, ਤੇ ਕਦੇ ਵੀ ਤੁਹਾਨੂੰ ਉਹ ਕੀਮਤ ਨਹੀਂ ਮਿਲੀ। ਅੱਜ ਫਿਰ ਤੁਸੀਂ ਸ਼ੰਭੂ ਬੈਠੇ ਹੋ ਤੇ ਅੱਜ ਵੀ ਮੰਗ ਉਹੀ ਹੈ ਕਿ ਸਾਨੂੰ ਤੇਈ ਫਸਲਾਂ ਤੇਈ ਫਸਲਾਂ ਭਾਰਤ ਦੀ ਲਿਸਟ ਦੇ ਵਿੱਚ ਐਮਐਸਪੀ ਵਾਲੀਆਂ ਫਸਲਾਂ ਨੇ, ਤੇਈਆਂ ਚੋਂ ਸਿਰਫ ਦੋ ਤੇ ਮਿਲਦੀ ਆ ਆਪਾਂ ਨੂੰ, ਦਾਲਾਂ ਦੇ ਉੱਪਰ ਐਮਐਸਪੀ ਨਹੀਂ ਮਿਲਦੀ। ਕਣਕ ਤੇ ਝੋ, ਫਿਰ ਕਹਿੰਦੇ ਕਣਕ ਝੋਨੇ ਤੋਂ ਬਾਹਰ ਆ ਜਾਓ। ਉਹ ਜੇ ਬਾਹਰ ਆਓਗੇ ਰੋਟੀ ਤਾਂ ਖਾਣੀ ਹੈ, ਕਿਸੇ ਹੋਰ ਫਸਲ ਤੇ ਐਮਐਸਪੀ ਦੇ ਬੀਜ ਦੇ ਦਿਓ। ਕੋਈ ਮੂੰਗੀ ਬੀਜ ਲੇਗਾ, ਕੋਈ ਮੱਕੀ ਵੀ, ਮੱਕੀ ਤੇ ਐਮਐਸਪੀ ਕਹਿੰਦੇ ਨੇ, ਪਰ ਮੱਕੀ ਹਮੇਸ਼ਾ ਤੈਅ ਕੀਮਤ ਤੋਂ ਘੱਟ ਤੇ ਵਿਕਦੀ ਹੈ। ਫਿਰ ਕਿਹੜਾ ਲਾਊਗਾ ਮੱਕੀ, ਕਿਹੜਾ ਬੀਜੂਗਾ ਆਲੂ, ਕਿਹੜਾ ਬੀਜੂਗਾ ਟਮਾਟਰ ਲਾਊਗਾ? ਇਸ ਕਰਕੇ ਮੇਰੀ ਕਹਿਣ ਦਾ ਮਤਲਬ ਇਹ ਹੈ, ਨਾ ਖੇਤ ਮਜ਼ਦੂਰ ਦੀ ਕੋਈ ਚੀਜ਼ ਤੈਅ ਹੁੰਦੀ। ਜਦੋਂ ਜ਼ਿਮੀਂਦਾਰ ਨੂੰ ਹੀ ਪੈਸਾ ਨਹੀਂ ਮਿਲੂਗਾ, ਉਹ ਆਪਣੇ ਸਾਥੀ ਮਜ਼ਦੂਰ ਨੂੰ ਕਿਵੇਂ ਸਾਥ ਦੇ ਦੂਗਾ ਪੂਰਾ? ਉਹ ਉਸੇ ਤੋਂ ਮੰਗਦਾ ਰਹੇਗਾ, ਉਹ ਸਰਕਾਰ ਤੋਂ ਮੰਗਦਾ ਰਹੂਗਾ। ਜਦੋਂ ਕੋਈ ਨੀਤੀ ਤੈਅ ਹੀ ਨਹੀਂ, ਜਿਹੜੀਆਂ ਪਾਰਟੀਆਂ ਨੇ ਤੁਹਾਡੇ ਹੱਕ 'ਚ ਬੋਲਣਾ ਸੀ, ਉਹ ਤਾਂ ਰਾਤ ਤੇ ਸਵੇਰ ਦਾ ਫਰਕ ਕਰਕੇ ਆਪਣੀ ਪਾਰਟੀ ਬਦਲ ਲੈਂਦੇ ਨੇ। ਰਾਤੀ ਕਿਸੇ ਹੋਰ ਪਾਰਟੀ 'ਚ, ਸਵੇਰੇ ਕਿਸੇ ਹੋਰ ਪਾਰਟੀ 'ਚ। ਉਹ ਕਿਵੇਂ ਸਾਡੇ ਹੱਕ 'ਚ ਸਟੈਂਡ ਲੈਣਗੇ ਜਿਹੜੇ ਆਪਣੇ ਪਰਿਵਾਰ ਤੋਂ ਬਿਨਾਂ ਕਿਸੇ ਹੋਰ ਦੇ ਵਿੱਚ ਹੱਕ ਦੇ ਵਿੱਚ ਸਟੈਂਡ ਹੀ ਨਹੀਂ ਲੈ ਸਕੇ?
ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੇ ਹੀ ਬਚਾਉਣਾ ਹੈ, ਕੌਮ ਨੂੰ ਕੌਮ ਦੇ ਲੋਕਾਂ ਨੇ ਹੀ ਬਚਾਉਣਾ ਹੈ। ਇਹਨਾਂ ਸਾਰੀਆਂ ਗੱਲਾਂ ਤੇ ਗੌਰ ਕਰੋ, ਪੂਰਾ ਇਹਦਾ ਤੱਤ ਕੱਢੋ। ਤੁਸੀਂ ਕਿਸੇ ਦੇ ਗੁਲਾਮ ਨਹੀਂ ਹੋ, ਤੁਸੀਂ ਆਪਣਾ ਕੰਮ ਕਰਕੇ ਖਾਣ ਵਾਲੇ ਲੋਕ ਹੋ। ਤੁਹਾਡੇ ਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦਾ ਪੂਰੀ ਬਖਸ਼ਿਸ਼ ਹੈ। ਗੁਰਦੁਆਰਾ ਸਾਹਿਬ ਅਸੀਂ ਦੇਖੋ ਕਿੰਨੇ ਕਿੰਨੇ ਵੱਡੇ ਬਣਾਏ ਨੇ, ਵਧੀਆ ਬੈਠ ਕੇ ਉੱਥੇ ਪਾਠ ਕਰਦੇ ਹਾਂ। ਉਹਦੇ ਵਿੱਚੋਂ ਦੇਖੋ ਕਿ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ ਸਾਨੂੰ। ਸਾਨੂੰ ਗੁਲਾਮੀ ਤੋਂ ਬਹੁਤ ਦੂਰ ਕੀਤਾ ਹੈ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਇਹ ਲਫ਼ਜ਼ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ। ਅੰਦਰ ਮਹਾਰਾਜ ਬੈਠੇ ਨੇ, ਮਹਾਰਾਜ ਨੇ ਆਪਾਂ ਨੂੰ ਕਿਹਾ ਜੇ ਸਿੱਖੋ, ਸਿੱਖ ਕੌਣ ਹੈ? ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ। ਉਹ ਜੰਮਿਆ ਕਿਸੇ ਦੇ ਘਰ ਹੋਵੇ ਭਾਵੇਂ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਸਿੱਖ ਹੈ। ਤੇ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ? ਜੇ ਜੀਵੈ ਪਤ ਲੱਥੀ ਜਾਏ, ਜੇ ਤੂੰ ਜੀਂਦਾ ਵੀ ਹੈ ਹੇ ਸਿੱਖਾ ਤੇ ਤੇਰੀ ਕੋਈ ਇੱਜ਼ਤ ਵੀ ਨਹੀਂ ਹੈ, ਤਾਂ ਫਿਰ ਸਮਝ ਲੈ ਸਭ ਹਰਾਮ। ਫਿਰ ਜੇਤਾ ਕਿਛ ਖਾਏ, ਜਿੰਨਾ ਕੁਝ ਵੀ ਤੂੰ ਖਾਣਾ ਖਾਣਾ ਪੀਣਾ ਪਹਿਨਦਾ, ਫਿਰ ਸਮਝ ਲੈ ਉਹ ਹਰਾਮ ਹੈ, ਉਹ ਗੁਲਾਮੀ ਹੈ। ਇਸ ਹਰਾਮ ਦੀ ਜ਼ਿੰਦਗੀ ਚੋਂ ਬਾਹਰ ਨਿਕਲਣ ਵਾਸਤੇ ਆਪਾਂ ਗੁਰੂ ਦੀ ਸਿੱਖਿਆ ਨਾਲ ਇਹੀ ਸਾਡੀ ਬੇਨਤੀ ਆ ਦੋ ਹੱਥ ਜੋੜ ਕੇ ਕਿ ਚਾਲੀ ਸਾਲ ਤੋਂ ਇਸੇ ਕਰਕੇ ਸਾਨੂੰ ਮਾੜਾ ਕਹਿੰਦੇ ਰਹੇ ਨੇ। ਅਸੀਂ ਵਕਤੀ ਤੌਰ ਤੇ ਕੋਈ ਝੂਠਾ ਵਾਅਦਾ ਨਹੀਂ ਕੀਤਾ ਕਦੇ ਤਾਂ ਵੀ ਅੱਜ ਸਾਨੂੰ ਜ਼ਿਆਦਾ ਵੋਟਾਂ ਮਿਲ ਜਾਣ ਆਪਾਂ ਵੀ ਮੁੱਕਰ ਜਾਂਗੇ ਜਿੱਦਾਂ ਬਾਕੀ ਮੁੱਕਰਦੇ ਨੇ। ਨਾ, ਬਸ ਇਸ ਘਾਟ ਕਰਕੇ ਕਹਿ ਲਓ, ਅਸੀਂ ਝੂਠ ਬੋਲਣ ਦੀ ਘਾਟ ਕਰਕੇ ਹਾਰਦੇ ਰਹੇ ਹਾਂ। ਜੇ ਅਸੀਂ ਝੂਠ ਬੋਲ ਲੈਂਦੇ ਤਾਂ ਸ਼ਾਇਦ ਅਸੀਂ ਵੀ ਜਿੱਤ ਜਾਂਦੇ। ਸਾਨੂੰ ਇੱਕ ਗੁਰੂ ਦੀ ਬਖਸ਼ਿਸ਼ ਹੈ, ਤੁਹਾਡੀ ਸੰਗਤ ਦੀ ਅਰਦਾਸ ਸਦਕਾ, ਕਿ ਅਸੀਂ ਹਾਰਨਾ ਸਵੀਕਾਰ ਕਰਦੇ ਹਾਂ, ਪਰ ਜ਼ਮੀਨ ਜ਼ਮੀਰ ਜ਼ਮੀਰ ਗਹਿਣੇ ਪੈ ਕੇ ਅਸੀਂ ਕੋਈ ਵੀ ਗੱਲ ਸਵੀਕਾਰ ਕਰਨ ਨੂੰ ਰਾਜੀ ਨਹੀਂ। ਅੱਜ ਦੇ ਮੁੰਡੇ ਬੈਠੇ ਨੇ, ਨੌਜਵਾਨ ਬੈਠੇ ਨੇ, ਇਹਨਾਂ ਨੇ ਦੀਪ ਦਾ ਨਾਂ ਸੁਣਿਆ। ਦੀਪ ਨੇ ਵੀ ਉਹੀ ਗੱਲਾਂ ਕਹੀਆਂ ਜਿਹੜੀਆਂ ਸੰਤ ਜਰਨੈਲ ਸਿੰਘ ਜੀ ਨੇ ਸਾਨੂੰ ਸਮਝਾਈਆਂ। ਅਸੀਂ ਚਾਲੀ ਸਾਲ ਤੋਂ ਉਹਦੇ ਨਾਲ ਤੁਰਦੇ ਆਏ ਸੀ। ਆਖਰ ਗਲਵੱਕੜੀ ਪੈਣੀ ਸੀ, ਜਿਨ੍ਹਾਂ ਦੇ ਵਿਚਾਰ ਮਿਲ ਗਏ, ਸਾਡੇ ਤੇ ਦੀਪ ਦੇ ਵਿਚਾਰ ਮਿਲੇ ਤਾਂ ਗਲਵੱਕੜੀ ਪਈ। ਅਮਰਗੜ੍ਹ ਤੁਹਾਡੇ ਨਾਲ ਹੈ। ਪ੍ਰਧਾਨ ਸਾਹਿਬ ਇਲੈਕਸ਼ਨ ਲੜੇ, ਦੀਪ ਨੇ ਜ਼ਾਹਰਾ ਤੌਰ ਤੇ ਕਹਿ ਦਿੱਤਾ ਕਿ ਇੱਕੋ ਹੀ ਧੜਾ ਹੈ, ਇੱਕੋ ਹੀ ਪਾਰਟੀ ਹੈ ਤੇ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਉਹਨੇ ਉੱਚੀ ਆਵਾਜ਼ 'ਚ ਕਿਹਾ, ਕਿਰਪਾਨ ਜਿਹੜੀ ਉਹਦੇ ਹੱਥ 'ਚ ਫੜੀ ਵੀ ਹੈ ਨਾ, ਮੈਂ ਇਹ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਤੁਸੀਂ ਸਿੱਖਾਂ ਦੇ ਬੱਚੇ ਹੋ ਔਰ ਬਹੁਤੇ ਪਾਕਿਸਤਾਨ ਤੋਂ ਵੀ ਆਏ ਹੋਵੋਗੇ। ਜਿਹੜੀ ਮਾਨ ਸਾਹਿਬ ਦੇ ਹੱਥ 'ਚ ਕਿਰਪਾਨ ਹੁੰਦੀ ਹੈ, ਉਹ ਕਿਰਪਾਨ ਨੇ ਸਿੱਖ ਰਾਜ ਨੂੰ ਸਥਾਪਿਤ ਕਰਨ ਵਿੱਚ ਜੰਗਾਂ ਜਿਹੜੀਆਂ ਲੜੀਆਂ ਗਈਆਂ ਨੇ, ਉਹ ਕਿਰਪਾਨ ਉਹ ਜੰਗਾਂ ਲੜ ਚੁੱਕੀ ਹੈ ਜਿਹੜੀ ਮਾਨ ਸਾਹਿਬ ਦੇ ਹੱਥ 'ਚ ਹੁੰਦੀ ਹੈ। ਉਹ ਦੀਪ ਨੂੰ ਫੜਾਈ ਸੀ ਉਹਨਾਂ ਨੇ। ਚਲੋ, ਸਾਡੀ ਬਦਕਿਸਮਤੀ ਤਾਂ ਮੈਂ ਨਹੀਂ ਕਹਿੰਦਾ ਵੀ ਸਾਡਾ ਉਹ ਟਾਈਮ ਨਹੀਂ ਸੀ ਕਿ ਦੀਪ ਲੰਮਾ ਸਮਾਂ ਸਾਡੇ ਨਾਲ ਨਹੀਂ ਰਹਿ ਸਕਿਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੋ ਦੀਪ ਨੇ ਸਾਨੂੰ ਸਮਝਾਇਆ ਜਾਂ ਸਾਨੂੰ ਸੰਤ ਜਰਨੈਲ ਸਿੰਘ ਜੀ ਨੇ ਸਮਝਾਇਆ ਜਾਂ ਉਹਦੇ ਤੇ ਪਹਿਰਾ ਦੇ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਲੜੀ ਤੋਰੀ ਹੈ। ਅੱਜ ਚਾਲੀ ਸਾਲ ਅੱਜ ਪੰਜਾਬ ਦੇ ਬੱਚਿਆਂ ਨੂੰ ਬਾਹਰ ਜਾਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਦਿਸਦਾ, ਪਰ ਉਹਦੇ ਵਿੱਚੋਂ ਵੀ ਸਿਮਰਨਜੀਤ ਸਿੰਘ ਮਾਨ ਨੇ ਰਾਹ ਕੱਢਿਆ ਕਿ ਜੇ ਸਾਡੇ ਬੱਚੇ ਬਾਹਰ ਜਾਂਦੇ ਨੇ, ਬਾਹਰ ਜਾ ਕੇ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਉਹਨਾਂ ਨੂੰ ਵਾਪਸ ਨਾ ਭੇਜਿਆ ਜਾਵੇ, ਉਹਨਾਂ ਨੂੰ ਉੱਥੇ ਹੀ ਸ਼ਰਨ ਦਿੱਤੀ ਜਾਵੇ। ਉਹਦੇ ਲਈ ਵੀ ਦਿਮਾਗ ਦੇ ਨਾਲ, ਆਪਣੇ ਸੰਘਰਸ਼ ਦੀ ਮਿਹਨਤ ਦੇ ਨਾਲ ਪਾਰਟੀ ਨੇ ਇੱਕ ਚਿੱਠੀ ਜਾਰੀ ਕੀਤੀ ਹੈ ਜਿਹਨੂੰ ਦੁਨੀਆ ਦੇ ਸਤਾਰਾਂ ਮੁਲਕ ਮੰਨਦੇ ਨੇ। ਕਦੇ ਹੋਇਆ ਕਿ ਜਿਹਦਾ ਰਾਜ ਵੀ ਨਾ ਹੋਵੇ ਉਹਦੇ ਸੰਘਰਸ਼ ਨੂੰ ਦੁਨੀਆ ਦੇ ਵੱਡੇ ਮੁਲਕਾਂ ਨੇ ਮਾਨਤਾ ਦਿੱਤੀ ਹੋਵੇ? ਇਹ ਤੁਹਾਡੇ ਵਿੱਚ ਬੈਠ ਕੇ ਤੁਹਾਡੀ ਸੰਗਤ ਦੀ ਅਰਦਾਸ ਨਾਲ, ਸਿੱਖਾਂ ਦੀ ਤੇ ਪਾਰਟੀ ਦੀ ਮਿਹਨਤ ਸਦਕਾ ਉਹ ਚਿੱਠੀ ਅੱਜ ਸਵੀਕਾਰ ਹੈ। ਜਿਹੜਾ ਮਰਜ਼ੀ ਬੱਚਾ ਬਾਹਰ ਜਾਵੇ, ਉਹਦੇ ਮਾਂ-ਬਾਪ ਜਦੋਂ ਸਾਡੇ ਕੋਲ ਆਉਂਦੇ ਨੇ, ਇਹਨਾਂ ਕੋਲ ਆ ਜਾਣ, ਮੇਰੇ ਕੋਲ ਆ ਜਾਣ, ਕਿਸੇ ਹੋਰ ਕੋਲ ਚਲ ਜਾਣ, ਸਾਡੀ ਪਾਰਟੀ ਦੇ ਲੀਡਰ ਕੋਲ, ਉਹ ਇਹੀ ਕਹੂਗਾ ਵੀ ਸਿਮਰਨਜੀਤ ਸਿੰਘ ਮਾਨ ਤੋਂ ਚਿੱਠੀ ਲੈ ਕੇ ਤੈਨੂੰ ਦਿੰਦੇ ਆ। ਉਹ ਕਹਿੰਦਾ ਹਾਂ ਜੀ, ਮੇਰੇ ਮੁੰਡੇ ਦੇ ਵਕੀਲ ਨੇ ਕਿਹਾ ਵੀ ਮਾਨ ਸਾਹਿਬ ਦੀ ਚਿੱਠੀ ਲੈ ਕੇ ਦਿਓ। ਬਹੁਤਿਆਂ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਉਹ ਚਿੱਠੀ ਹੈ ਕਿਹਾ ਜੀ। ਜਦੋਂ ਉਹ ਸਾਡੇ ਕੋਲ ਆਉਂਦੇ ਨੇ, ਅੱਜ ਕੱਲ੍ਹ ਉਹ ਪਲੰਦਾ ਜਿਹੜਾ ਹੈ ਉਹ ਡੇਢ ਸੌ ਸਫੇ ਦਾ ਹੈ, ਜਿਹਦੇ ਤੇ ਅਸੀਂ ਪ੍ਰਧਾਨ ਜੀ ਦੇ ਸਾਈਨਾਂ ਨਾਲ ਤੁਹਾਨੂੰ ਦਿੰਨੇ ਆ ਤਾਂ ਜੋ ਤੁਹਾਡੇ ਬੱਚੇ, ਇੱਕ ਕਿਤਾਬ ਹੁੰਦੀ ਆ ਪੂਰੀ, ਅੱਜ ਕਦੇ ਉਹ ਪੰਦਰਾਂ ਪੇਜਾਂ ਦੀ ਸੀ, ਪਰ ਜਿੰਨਾ ਜ਼ੁਲਮ ਤੁਹਾਡੇ ਤੇ ਹੋਇਆ, ਪੰਜਾਬ ਦੇ ਉੱਤੇ ਹੋਇਆ, ਉਹ ਸਾਰੀ ਗਾਥਾ ਲਿਖਦੇ ਲਿਖਦੇ ਅੱਜ ਉਹਦੇ ਡੇਢ ਸੌ ਪੇਜ ਹੋ ਗਏ ਨੇ, ਇੱਕ ਸੌ ਪੰਜਾਹ ਪੇਜ ਹੋ ਗਏ ਨੇ। ਉਹ ਚਿੱਠੀ ਜਿਹੜੀ ਹੈ ਉਹ ਤੁਹਾਡੇ ਬੱਚਿਆਂ ਨੂੰ ਇੱਥੇ ਵੀ ਸੁਰੱਖਿਅਤ ਕਰਦੀ ਹੈ ਤੇ ਬਾਹਰ ਵੀ ਸੁਰੱਖਿਅਤ ਕਰਦੀ ਹੈ। ਕੋਈ ਪੰਜਾਬ ਦਾ ਲੀਡਰ ਇਹ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਪੰਜਾਬ ਤੋਂ ਬਾਹਰ, ਖਾਸ ਕਰ ਵਿਦੇਸ਼ਾਂ 'ਚ ਵੀ ਤੁਹਾਡੇ ਬੱਚਿਆਂ ਦੀ ਰੱਖਿਆ ਕਰ ਸਕਦਾ। ਜੇ ਅਸੀਂ ਇੰਨਾ ਕੁਝ ਕਰ ਚੁੱਕੇ ਹਾਂ ਤੇ ਕਰ ਰਹੇ ਹਾਂ, ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਵੋਟ ਦੇ ਨਾਲ ਮੈਨੂੰ ਵੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜਾਓ ਕਿ ਜਿਹੜਾ ਪਾਰਲੀਮੈਂਟ 'ਚ ਡੇਢ ਸਾਲ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਇੱਕ ਰਿਕਾਰਡ ਬਣਾਇਆ ਕਿ ਜੇ ਸਰਕਾਰਾਂ ਹਿੰਦੁਸਤਾਨ ਦੇ ਵਿੱਚ ਜਾਂ ਵਿਦੇਸ਼ਾਂ 'ਚ ਇਹਨਾਂ ਦੀਆਂ ਏਜੰਸੀਆਂ ਸਾਡੇ ਸਿੱਖਾਂ ਨੂੰ ਸ਼ਹੀਦ ਕਰ ਰਹੇ ਨੇ, ਚਾਹੇ ਉਹ ਅਵਤਾਰ ਸਿੰਘ ਖੰਡਾ ਹੋਵੇ, ਚਾਹੇ ਹਰਦੀਪ ਸਿੰਘ ਨਿੱਝਰ ਹੋਵੇ, ਚਾਹੇ ਪੰਜਵੜ ਸਾਹਿਬ ਹੋਣ, ਚਾਹੇ ਮਲਕ ਹੋਵੇ, ਚਾਹੇ ਪਹਿਲਾਂ ਮਾਰੇ ਹੋਣ, ਚਾਹੇ ਦੀਪ ਸਿੱਧੂ ਹੋਵੇ, ਚਾਹੇ ਮੂਸੇਵਾਲਾ ਹੋਵੇ, ਸਿਰਫ ਇੱਕ ਐਮਪੀ ਨੇ ਇਹਨਾਂ ਬੱਚਿਆਂ ਦਾ, ਇਹਨਾਂ ਬੰਦਿਆਂ ਦਾ, ਸਾਡੇ ਸਿੰਘਾਂ ਦਾ ਪਾਰਲੀਮੈਂਟ ਦੇ ਵਿੱਚ ਬੋਲ ਕੇ ਰਿਕਾਰਡ ਬਣਾਇਆ ਕਿ ਅੱਜ ਜਸਟਨ ਟਰੂਡੋ ਜਿਹੜਾ ਕੈਨੇਡਾ ਦਾ ਮੁੱਖ ਪ੍ਰਧਾਨ ਮੰਤਰੀ ਹੈ, ਉਹ ਕਹਿੰਦਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਸਿੱਖਾਂ ਦੇ ਬੱਚਿਆਂ ਨੂੰ ਮਰਵਾਇਆ।
ਤਾਂ ਤੁਸੀਂ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦਿਓ ਕਿ ਤੁਸੀਂ ਮਰਵਾਇਆ ਕਿ ਟਰੂਡੋ ਗਲਤ ਕਹਿੰਦਾ? ਪਰ ਉਹਨੇ ਕੋਈ ਜਵਾਬ ਨਹੀਂ ਦਿੱਤਾ। ਇਹਦਾ ਮਤਲਬ ਇਹੀ ਹੋਇਆ ਕਿ ਇੰਡੀਆ ਦੀਆਂ ਏਜੰਸੀਆਂ ਨੇ ਮਰਵਾਇਆ। ਦੂਜਾ ਮੁੰਡਾ ਨਿਖਿਲ ਗੁਪਤਾ, ਜਿਹੜਾ ਇਹਨਾਂ ਨੇ ਕੈਨੇਡਾ ਸੌਦੇਬਾਜ਼ੀ ਅਮਰੀਕਾ ਭੇਜਿਆ ਸੀ, ਉਹ ਅਮਰੀਕਾ ਦੀਆਂ ਏਜੰਸੀਆਂ ਨੇ ਫੜ ਲਿਆ ਤੇ ਉਹ ਮੰਨ ਗਿਆ ਕਿ ਮੈਂ ਇੱਕ ਕਰੋੜ ਹਜੇ ਫੜਾਇਆ ਸੀ ਕਿ ਤੁਸੀਂ ਗੁਰਪਤਵੰਤ ਸਿੰਘ ਪੰਨੂ ਨੂੰ ਮਾਰ ਦਿਓ। ਤੇ ਅੱਜ ਜਿਹੜੀ ਕੱਲ੍ਹ ਦੀ ਖਬਰ ਹੈ, ਜਿਹੜੀ ਉਹਨਾਂ ਦੀ ਸਭ ਤੋਂ ਵੱਡੀ ਅਖਬਾਰ ਹੈ, ਕਿਹੜੀ ਆ ਅਗਮ, ਸਟੇਟਸਮੈਨ, ਜਿਹਨੇ ਕੱਲ੍ਹ ਸਟੋਰੀ ਕੀਤੀ ਹੈ, ਹੈ ਵਾਸ਼ਿੰਗਟਨ ਪੋਸਟ, ਇਹ ਅਖਬਾਰ ਹੈ ਅਮਰੀਕਾ ਦੀ ਸਭ ਤੋਂ ਵੱਡੀ, ਉਹਨੇ ਸਾਰੀ ਕਹਾਣੀ ਕੱਲ੍ਹ ਲਿਖ ਦਿੱਤੀ ਹੈ, ਫੇਸਬੁੱਕਾਂ ਤੇ ਆ ਵੀ ਗਈ ਹੈ ਕਿ ਇੰਡੀਆ ਦਾ ਯੂਪੀ ਦਾ ਰਹਿਣ ਵਾਲਾ ਸੀਆਰਪੀ ਦਾ ਅਫਸਰ ਜਿਹੜਾ ਰਾਅ ਦੇ ਵਿੱਚ ਚਲਾ ਗਿਆ ਏਜੰਸੀਆਂ ਕੋਲ ਤੇ ਉਹਨੇ ਪੈਸੇ ਫੜਾਏ ਸੀ ਨਿਖਿਲ ਗੁਪਤੇ ਨੂੰ ਕਿ ਗੁਰਪਤਵੰਤ ਸਿੰਘ ਪੰਨੂ ਦਾ ਕਤਲ ਕਰ ਦਿਓ। ਹਰਦੀਪ ਸਿੰਘ ਨਿੱਜਰ ਤੋਂ ਬਾਅਦ ਇਹ ਹੋਇਆ ਸੀ, ਪਰ ਅਮਰੀਕਾ ਨੇ ਉੱਤੋਂ ਫੜ ਲਿਆ। ਅੱਜ ਉਹ ਉਹਨਾਂ ਕੋਲ ਗ੍ਰਿਫਤਾਰ ਹੈ ਤੇ ਹੋਰ ਸੱਚ ਬਕ ਰਿਹਾ ਵੀ ਮੈਨੂੰ ਕੀ ਕੀ। ਇਹ ਸਾਰੀਆਂ ਕਹਾਣੀਆਂ ਦਾ ਜਿਹੜੀਆਂ ਸਾਡੇ ਸਾਰਿਆਂ ਨਾਲ ਲੰਮੇ ਸਮੇਂ ਤੋਂ ਵਾਪਰ ਰਹੀਆਂ ਨੇ ਤੇ ਸਾਡਾ ਕੋਈ ਵੀ ਲੀਡਰ ਉਹਨਾਂ ਦਾ ਕੋਈ ਵੀ ਹੱਲ ਨਹੀਂ ਕੱਢ ਰਿਹਾ, ਹਿੰਮਤ ਵੀ ਨਹੀਂ ਕਰ ਰਿਹਾ। ਜਦੋਂ ਮਾਨ ਸਾਹਿਬ ਬੋਲ ਰਹੇ ਸੀ, ਉੱਥੇ ਹਰਸਿਮਰਤ ਵੀ ਬੈਠੀ ਸੀ, ਉੱਥੇ ਸੁਖਬੀਰ ਵੀ ਬੈਠਾ ਸੀ, ਪੰਜਾਬ ਦੇ ਹੋਰ ਵੀ ਕਾਂਗਰਸ ਦੇ ਐਮਪੀ ਬੈਠੇ ਸੀ, ਪਰ ਕਿਸੇ ਇੱਕ ਐਮਪੀ ਨੇ ਵੀ ਮਾਨ ਸਾਹਿਬ ਦੇ ਨਾਲ ਖੜੇ ਹੋ ਕੇ ਨਹੀਂ ਕਿਹਾ ਹਾਂ ਵੀ ਮਾਨ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ, ਜਾਂ ਤਾਂ ਉਹ ਆਪ ਬੋਲਣ ਤਾਂ ਅਸੀਂ ਨਾਲ ਬੋਲਣ ਨੂੰ ਤਿਆਰ ਹਾਂ। ਇਹ ਜਿਹੜੀ ਗੁਜ਼ਾਰਿਸ਼ ਹੈ, ਇਹਦੇ ਤੇ ਧਿਆਨ ਦਿਓ। ਮੈਂ ਚਾਹੁੰਦਾ, ਮੇਰੀ ਵੀ ਜਿਹੜੀਆਂ ਚਾਰ ਜਮਾਤਾਂ ਪੜ੍ਹੀਆਂ ਹੋਈਆਂ ਨੇ, ਮੈਂ ਵੀ ਪ੍ਰੋਫੈਸਰੀ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਮੈਂ ਵੀ ਚਾਹੁੰਦਾ ਜੇ ਮੈਂ ਇੰਨੀ ਇੱਥੇ ਇੰਨੀ ਲੰਬਾ ਸੰਘਰਸ਼ ਕੀਤਾ, ਮੈਂ ਵੀ ਮਾਨ ਸਾਹਿਬ ਦੇ ਨਾਲ ਜਾ ਕੇ ਪਾਰਲੀਮੈਂਟ ਦੇ ਵਿੱਚ ਬੋਲਾਂ, ਆਪਣੇ ਪੰਜਾਬ ਦੀ ਗੱਲ ਬੋਲਾਂ, ਆਪਣੇ ਕੌਮ ਦੀ ਗੱਲ ਬੋਲਾਂ, ਤਾਂ ਜੋ ਦੁਨੀਆ ਭਰ ਦੇ ਵਿੱਚ ਇਹ ਕੇਸ ਜਾਵੇ ਤੇ ਤੁਹਾਡੀ ਸਾਰਿਆਂ ਦੀ ਸੁਰੱਖਿਆ ਵੀ ਹੋਵੇ ਤੇ ਜਿੱਤ ਵੀ ਹੋਵੇ। ਇਹ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਜ਼ਰੂਰ ਤੁਸੀਂ ਇੱਕ ਜੂਨ ਨੂੰ ਦੁਬਾਰਾ, ਮੈਂ ਇੱਥੇ ਸ਼ਾਇਦ ਨਾ ਆ ਸਕਾਂ ਕਿਉਂਕਿ ਹਲਕਾ ਬਹੁਤ ਲੰਬਾ ਚੌੜਾ ਹੈ, ਤੁਸੀਂ ਪਿੰਡ ਵਿੱਚ ਵੀ ਜਾ ਕੇ ਦੱਸਿਓ। ਇਸ਼ਤਿਹਾਰ ਤੁਹਾਨੂੰ ਬੱਚਿਆਂ ਨੇ ਦੇਣੇ ਨੇ, ਹੁਣ ਫਲੈਕਸ ਦੇਣੀ ਹੈ, ਉਹ ਲੈ ਕੇ ਜਾਓ ਤੇ ਉਹ ਜਿਹੜਾ ਤੁਸੀਂ ਵੰਡੋ ਤੇ ਮੇਰੀ ਗੁਜ਼ਾਰਿਸ਼ ਵੱਲ ਬਾਰ-ਬਾਰ ਮੈਂ ਕਹਿੰਦਾ ਧਿਆਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।